ਜਿਹੜੇ ਜਿਹੜੇ ਛੜੇ ਜਾਂ ਛੜਿਆਂ ਦੇ ਰਿਸ਼ਤੇਦਾਰ ਇਹ ਵੀਡੀਓ ਦੇਖਣਾ ਸ਼ੁਰੂ ਕਰ ਚੁੱਕੇ ਨੇ, ਇਹ ਵੀਡੀਓ ਪੂਰਾ ਦੇਖਿਓ ਤੇ ਬਹੁਤ ਸਾਰੇ ਲੋਕਾਂ 'ਚ ਸ਼ੇਅਰ ਕਰਿਓ, ਕਿਉਂਕਿ ਉਹਨਾਂ ਛੜਿਆਂ ਲਈ ਇਹ ਖਬਰ ਅਹਿਮ ਹੋ ਸਕਦੀ ਹੈ ਜਿਨ੍ਹਾਂ ਨੂੰ ਵਿਆਹ ਦਾ ਚਾਅ ਚੜਿਆ ਹੋਇਆ ਤੇ ਕਿਤੋਂ ਵੀ ਕੋਈ ਰਿਸ਼ਤਾ ਆਉਂਦਾ ਹੈ ਤੇ ਉਹਨਾਂ ਦਾ ਚਾਅ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਕਿ ਹੁਣ ਸਾਡੇ ਘਰ ਵੀ ਬਹੂ ਆਏਗੀ, ਲਾੜੀ ਆਏਗੀ। ਪਰ ਇੱਥੇ ਰੁਕਣ ਦੀ ਲੋੜ ਹੈ। ਰੁਕਣ ਦੀ ਲੋੜ ਇਸ ਕਰਕੇ ਹੈ ਕਿਉਂਕਿ ਬਰਨਾਲਾ ਜ਼ਿਲ੍ਹੇ ਦੇ ਇੱਕ ਪਿੰਡ ਦਾ ਨੌਜਵਾਨ ਇਸ ਤਰ੍ਹਾਂ ਠੱਗਿਆ ਗਿਆ ਕਿ ਸ਼ਾਇਦ ਉਹ ਦੂਜੀ ਵਾਰ ਵਿਆਹ ਕਰਾਉਣ ਤੋਂ 100 ਵਾਰ ਸੋਚੇਗਾ ਜਾਂ ਸ਼ਾਇਦ ਕਰਵਾਏਗਾ ਨਹੀਂ। ਆਈਏ ਮੁੱਦੇ ਤੇ। ਮੁੱਦਾ ਇਹ ਹੈ ਕਿ ਬਰਨਾਲਾ ਦਾ ਇੱਕ ਪਿੰਡ ਹੈ, ਉੱਥੇ ਦੇ ਇੱਕ ਨੌਜਵਾਨ ਦਾ ਰਿਸ਼ਤਾ ਆਇਆ ਲੁਧਿਆਣੇ ਤੋਂ। ਲੁਧਿਆਣੇ ਸਾਹਿਬ ਗਏ ਕੁੜੀ ਦੇਖਣ, ਕੁੜੀ ਇੰਨੀ ਪਸੰਦ ਆਈ ਕਿ ਨਾਲ ਦੀ ਨਾਲ ਵਿਆਹ ਕੇ ਆਪਣੇ ਘਰ ਲੈ ਆਏ। ਕੁਝ ਹੀ ਦਿਨਾਂ ਬਾਅਦ ਪਤਾ ਲੱਗਦਾ ਹੈ ਕਿ ਉਹ ਆਪਣੇ ਕਥਿਤ ਤੌਰ ਤੇ ਪੇਕੇ ਚਲੀ ਗਈ ਤੇ ਮੁੜ ਕੇ ਨਹੀਂ ਆ ਰਹੀ, ਤੇ ਉਸ ਤੋਂ ਬਾਅਦ ਸ਼ੁਰੂ ਹੁੰਦਾ ਸਾਰਾ ਖੇਡ। ਖੇਡ ਕਿਹੜਾ ਕਿ ਇਹ ਜੋ ਲਾੜੀ ਹੈ ਸਿਰਫ ਔਰ ਸਿਰਫ ਇਸ ਮਹਾਰਾਜ ਦਾ ਘਰ ਨਹੀਂ ਪੱਟਿਆ, ਸਗੋਂ ਹਰਿਆਣਾ, ਹਿਮਾਚਲ ਤੇ ਹੁਣ ਪੰਜਾਬ ਦੇ ਵਿੱਚ ਕਈ ਘਰ ਪੱਟੇ ਤੇ ਉਸ ਤੋਂ ਬਾਅਦ ਅਗਲਾ ਘਰ ਪੱਟਣ ਦੀ ਤਿਆਰੀ ਸੀ। ਯਾਨੀ ਕਿ ਇਸ ਵਿਆਹ ਤੋਂ ਬਾਅਦ ਵੀ ਅਗਲਾ ਇੱਕ ਵਿਆਹ ਤੈਅ ਹੋ ਚੁੱਕਿਆ ਸੀ, ਜਿੱਥੇ ਜਾ ਕੇ ਇਹਨੂੰ ਧੋਖਾ ਦੇ ਕੇ ਅਗਲਾ ਵਿਆਹ ਕਰਾਉਣਾ ਸੀ। ਇਹ ਪਰ ਇੱਥੇ ਫੇਰ ਰੁਕੋ। ਰੁਕਣ ਦੀ ਗੱਲ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਤਸਵੀਰਾਂ ਜੋ ਤੁਹਾਨੂੰ ਦਿਖਾਵਾਂਗੇ, ਉਹ ਤਸਵੀਰਾਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦੇਣਗੀਆਂ। ਆਓ ਦੱਸੀਏ ਕੀ ਕੀ ਹੈ। ਇਹ ਜੋ ਤਸਵੀਰ ਹੈ, ਤੁਸੀਂ ਦੇਖ ਰਹੇ ਹੋ ਕਿ ਪੁਲਿਸ ਵਾਲਿਆਂ ਦੇ ਵਿਚਾਲੇ ਤੁਰ ਰਹੇ ਇਹ ਤਿੰਨ ਲੋਕ ਨੇ। ਇੱਕ ਲਾੜੀ ਹੈ, ਇੱਕ ਉਸ ਦੀ ਕਥਿਤ ਮਾਂ ਹੈ ਤੇ ਇੱਕ ਜੋ ਆਦਮੀ ਨਾਲ ਤੁਰ ਰਿਹਾ ਉਹ ਹੈ, ਜੋ ਤੁਸੀਂ ਦੇਖ ਰਹੇ ਹੋ ਨਾ ਤਸਵੀਰਾਂ ਦੇ ਵਿੱਚ। ਹੁਣ ਤਸਵੀਰ ਮੈਂ ਕਹੂੰਗਾ ਕਿ ਐਡੀਟਰ ਸਾਹਿਬ ਇਸ ਨੂੰ ਰੋਕ ਕੇ ਦਿਖਾਣ। ਤੁਸੀਂ ਦੇਖ ਰਹੇ ਹੋ ਕਿ ਵਿਚਾਲੇ ਉਹ ਲਾੜੀ ਬੈਠੀ ਹੋਈ ਹੈ, ਜਿਸ ਦੇ ਉੱਪਰ ਇਲਜ਼ਾਮ ਹੈ ਕਿ ਉਸਨੇ ਲਾੜੇ ਨੂੰ ਠੱਗ ਲਿਆ, ਯਾਨੀ ਕਿ ਜਿੱਥੇ ਵਿਆਹ ਕੇ ਗਈ ਸੀ ਉਸ ਪੂਰੇ ਪਰਿਵਾਰ ਨੂੰ ਹੀ ਠੱਗ ਲਿਆ। ਉਸ ਦੇ ਖੱਬੇ ਪਾਸੇ ਇੱਕ ਔਰਤ ਬੈਠੀ ਹੈ ਜਿਸ ਨੂੰ ਉਸ ਦੀ ਮਾਂ ਕਿਹਾ ਜਾ ਰਿਹਾ ਹੈ ਤੇ ਉਸੀ ਲਾੜੀ ਦੇ ਸੱਜੇ ਪਾਸੇ ਉਹ ਆਦਮੀ ਬੈਠਾ ਹੈ ਜਿਸ ਨੂੰ ਕਿਹਾ ਜਾਂਦਾ ਹੈ ਕਿ ਉਹ ਇਸ ਕੁੜੀ ਦਾ ਭਰਾ ਹੈ, ਪਰ ਜਨਾਬ ਐਸਾ ਨਹੀਂ ਹੈ। ਇਹ ਆਦਮੀ ਇਸ ਦਾ ਅਸਲ 'ਚ ਪਤੀ ਹੈ, ਜੋ ਦੂਜੇ ਘਰਾਂ 'ਚ ਜਾ ਕੇ ਕਹਿੰਦਾ ਸੀ ਕਿ ਇਹ ਮੇਰੀ ਭੈਣ ਹੈ, ਇਸ ਦਾ ਅਸੀਂ ਵਿਆਹ ਕਰਾਉਣਾ। ਯਾਨੀ ਅਸਲ 'ਚ ਪਤੀ ਤੇ ਨਕਲੀ ਦੇ ਵਿੱਚ, ਯਾਨੀ ਲੋਕਾਂ ਦੁਨੀਆ ਦੇ ਸਾਹਮਣੇ ਇਸ ਔਰਤ ਦਾ ਭਰਾ ਬਣ ਕੇ ਜਾਂਦਾ ਸੀ ਤੇ ਤਿੰਨ ਵਿਆਹ ਕਰਵਾ ਚੁੱਕਿਆ ਸੀ, ਯਾਨੀ ਕਿ ਇਹ ਤੀਜਾ ਵਿਆਹ ਸੀ ਜੋ ਬਰਨਾਲੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਇਹ ਧੋਖਾਧੜੀ ਇਹਨਾਂ ਨੇ ਕੀਤੀ। ਚੌਥੇ ਵਿਆਹ ਦੀ ਤਿਆਰੀ ਸੀ, ਪਰ ਉਸ ਤੋਂ ਪਹਿਲਾਂ ਹੀ ਭੰਡਾ ਫੋੜ ਹੋ ਗਿਆ ਤੇ ਪੁਲਿਸ ਨੇ ਧਰ ਲਿਆ ਤਿੰਨਾਂ ਨੂੰ ਹੀ। ਪਰ ਹੁਣ ਸਾਨੂੰ ਇਹ ਨਹੀਂ ਪਤਾ ਕਿ ਇਸ ਦੇ ਨਾਲ ਜੋ ਚਿੱਟੀ ਚੁੰਨੀ ਦੇ ਵਿੱਚ ਔਰਤ ਤੁਰ ਰਹੀ ਉਹ ਇਸ ਦੀ ਮਾਂ ਵੀ ਹੈ ਜਾਂ ਨਹੀਂ, ਜਾਂ ਕੋਈ ਵਿਚੋਲਣ ਹੈ ਜਾਂ ਕੋਈ ਹੋਰ ਹੈ, ਕਿਉਂਕਿ ਇਹ ਗਰੋਹ ਕਈ ਸੂਬਿਆਂ 'ਚ ਕੰਮ ਕਰਦਾ ਹੈ। ਹਿਮਾਚਲ 'ਚ ਵੀ ਕਈਆਂ ਨੂੰ ਠੱਗ ਕੇ ਵਾਪਸ ਆ ਗਏ, ਹਰਿਆਣੇ 'ਚ ਵੀ ਠੱਗਿਆ ਤੇ ਠੱਗਿਆ ਹੁਣ ਪੰਜਾਬ ਦੇ ਵਿੱਚ ਵੀ। ਅਗਲੇ ਦੀ ਤਿਆਰੀ ਸੀ। ਕਰਦੇ ਕੀ ਸੀ ਕਿ ਕੁਝ ਦਿਨ ਹੁੰਦੇ ਸੀ ਵਿਆਹ ਨੂੰ, ਆਪਣੇ ਪੇਕੇ ਚਲੀ ਜਾਂਦੀ ਸੀ। ਪੇਕੇ ਲੈ ਕੇ ਜਾਣ ਲਈ ਆਉਂਦਾ ਸੀ ਇਸ ਦਾ ਕਥਿਤ ਭਰਾ, ਜੋ ਅਸਲ ਦੇ ਵਿੱਚ ਇਸ ਦਾ ਪਤੀ ਹੈ। ਇਹ ਸ਼ਖਸ ਇਸ ਨੂੰ ਲੈ ਕੇ ਜਾਂਦਾ ਸੀ। ਉਸ ਤੋਂ ਬਾਅਦ ਖੇਡ ਸ਼ੁਰੂ ਹੁੰਦਾ ਸੀ। ਜਿਹੜੇ ਵਿਚੋਲੀਏ ਹੁੰਦੇ ਸੀ ਉਹ ਫਿਰ ਕਹਿੰਦੇ ਹੁੰਦੇ ਸੀ ਕਿ ਕੁੜੀ ਨੂੰ ਤੁਸੀਂ ਤਸ਼ੱਦਦ ਕਰ ਰਹੇ ਹੋ, ਕੁੜੀ ਦਾ ਰੇਪ ਕੀਤਾ ਗਿਆ, ਕੁੜੀ ਦੇ ਉੱਪਰ ਤੁਸੀਂ ਬਹੁਤ ਸਾਰਾ ਕੁਝ ਅਣਮਨੁੱਖੀ ਕਾਰਾ ਕੀਤਾ, ਤੇ ਉਸ ਤੋਂ ਬਾਅਦ ਪੈਸੇ ਮੰਗੇ ਜਾਂਦੇ ਸੀ ਜਾਂ ਫਿਰ ਉਹਨਾਂ ਪਰਿਵਾਰਾਂ ਨੂੰ ਲੁੱਟ ਲਿਆ ਜਾਂਦਾ ਸੀ। ਹੁਣ ਚੌਥੇ ਪਰਿਵਾਰ ਦੀ ਲੁੱਟਣ ਦੀ ਤਿਆਰੀ ਸੀ। ਇਸ ਲਾੜੀ ਦਾ ਇੱਕ ਨਕਲੀ ਆਧਾਰ ਕਾਰਡ ਵੀ ਬਣਾ ਰੱਖਿਆ ਸੀ, ਜਿਸ ਨੂੰ ਦਿਖਾ ਦਿਖਾ ਕੇ ਕਿਹਾ ਜਾਂਦਾ ਸੀ ਕਿ ਇਸ ਦਾ ਨਾਂ ਫਲਾਂ ਹੈ। ਤਾਂ ਕੁੱਲ ਮਿਲਾ ਕੇ ਹੁਣ ਇਹ ਹੈ ਕਿ ਪੁਲਿਸ ਨੇ, ਬਰਨਾਲਾ ਪੁਲਿਸ ਨੇ ਇਸ ਗਰੋਹ ਦਾ ਭੰਡਾਫੋੜ ਕਰ ਦਿੱਤਾ ਹੈ। ਪਰ ਇਸ ਤੋਂ ਬਾਅਦ ਸਵਾਲ ਇਹ ਖੜਾ ਹੁੰਦਾ ਉਹਨਾਂ ਛੜੇ ਲੋਕਾਂ ਤੇ ਜੋ ਲੋਕ ਵਿਆਹ ਕਰਾਉਣ ਨੂੰ ਕਾਹਲੇ ਨੇ, ਜੋ ਵੀ ਜਿਸ ਕੁੜੀ ਨਾਲ ਵਿਆਹ ਹੋਣਾ ਹੁੰਦਾ ਉਸ ਦੀ ਜਾਂਚ ਪਰਖ ਨਹੀਂ ਕਰਦੇ, ਕਿਸੇ ਵਿਚੋਲੀਏ ਦੇ ਕਹਿਣ ਤੋਂ ਬਾਅਦ ਜਾਂ ਕੁਝ ਪੈਸੇ ਵੀ ਦੇ ਕੇ ਸਿਰਫ ਔਰ ਸਿਰਫ ਭਾਲਦੇ ਨੇ ਕਿ ਇੱਕ ਉਹਨਾਂ ਦੀ ਪਤਨੀ ਆ ਜਾਵੇ, ਘਰ ਵਸ ਜਾਏ। ਪਰ ਘਰ ਜਦੋਂ ਉਜੜਦੇ ਨੇ ਤਾਂ ਸ਼ਾਇਦ ਉਸ ਦਾ ਦਰਦ, ਉਸ ਦੀ ਚੀਕ ਬਾਹਰ ਸੁਣਾਈ ਨਹੀਂ ਦਿੰਦੀ, ਪਰ ਹਮੇਸ਼ਾ ਦੇ ਲਈ ਉਹ ਬਰਬਾਦ ਮਹਿਸੂਸ ਕਰਦੇ ਨੇ, ਠੱਗੇ ਮਹਿਸੂਸ ਕਰਦੇ ਨੇ। ਤਾਂ ਬਰਨਾਲਾ ਦਾ ਇਹ ਨੌਜਵਾਨ ਵੀ, ਜਿਸ ਦੀ ਅਸੀਂ ਪਛਾਣ ਹੈ ਤੁਹਾਨੂੰ ਨਹੀਂ ਦਿਖਾਈ, ਉਸ ਦੀ ਜਨਤਕ ਪਛਾਣ ਇਸ ਕਰਕੇ ਦਿਖਾਣੀ ਅਸੀਂ ਠੀਕ ਨਹੀਂ ਸਮਝਿਆ ਕਿਉਂਕਿ ਉਸ ਦੀ ਵੀ ਇੱਕ ਸਮਾਜ ਦੇ ਵਿੱਚ ਇੱਜ਼ਤ ਹੈ, ਇਸ ਕਰਕੇ ਉਸ ਦੀ ਪਛਾਣ ਅਸੀਂ ਤੁਹਾਨੂੰ ਨਹੀਂ ਦਿਖਾ ਰਹੇ। ਪਰ ਇਹਨਾਂ ਬਾਰੇ ਦੱਸਣਾ ਜ਼ਰੂਰੀ ਸੀ ਜੋ ਬਹੁਤ ਸਾਰੇ ਲੋਕਾਂ ਨੂੰ ਠੱਗ ਚੁੱਕੇ ਨੇ ਤੇ ਠੱਗਣ ਦੀ ਤਿਆਰੀ ਕਰ ਰਹੇ ਸੀ। ਇਸ ਕਰਕੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਦੋਂ ਵੀ ਆਪਣੀ ਜ਼ਿੰਦਗੀ ਦਾ, ਖਾਸ ਕਰਕੇ ਉਹ ਛੜੇ ਲੋਕ ਜੋ ਆਪਣੀ ਜ਼ਿੰਦਗੀ ਦਾ ਅਹਿਮ ਫੈਸਲਾ ਲੈਣ ਜਾ ਰਹੇ ਹੈ, ਉਹ ਸੋਚ ਸਮਝ ਕੇ ਫੈਸਲਾ ਲੈਣ, ਸਮਾਂ ਲੈ ਕੇ ਆਪਣਾ ਕੰਮ ਕਰਨ, ਉਸ ਤੋਂ ਬਾਅਦ ਕਿਤੇ ਵਿਆਹ ਵਾਲੇ ਪਾਸੇ ਹੱਥ ਪੱਲਾ ਫੜਾਉਣ, ਕਿਉਂਕਿ ਅੱਜ ਕੱਲ੍ਹ ਸਿਰਫ ਔਰ ਸਿਰਫ ਸਾਈਬਰ ਸਿਕਿਉਰਿਟੀ ਧੋਖੇ ਨਹੀਂ ਹੋ ਰਹੇ, ਧੋਖੇ ਇਸ ਤਰ੍ਹਾਂ ਵੀ ਹੋ ਰਹੇ ਹੈ ਜੋ ਤੁਹਾਡੇ ਵਿਸ਼ਵਾਸ ਨਾਲ ਧੋਖਾ ਲੋਕ ਕਰਦੇ ਨੇ। ਪੁਲਿਸ ਨੇ ਇਹਨਾਂ ਦੀ ਫੜੋ ਫੜੀ ਤੋਂ ਬਾਅਦ ਕੀ ਕੁਝ ਕਿਹਾ, ਉਹ ਸੁਣਾ ਦਈਏ ਤੁਹਾਨੂੰ।
ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ marriage ਸੀਗੀ ਲੁਧਿਆਣਾ ਵਿਖੇ ਇੱਕ ਲੜਕੀ ਆ ਪ੍ਰਿਯੰਕਾ ਜੈਨ, ਉਹਦੇ ਨਾਲ ਤੈਅ ਕੀਤੀ ਸੀਗੀ, ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਿਖਾਈਆ ਲੁਧਿਆਣਾ ਵਿਖੇ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ, ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ, ਮਾਂ, ਭੈਣ, ਭਰਾ ਜਿੰਨੇ ਵੀ ਹੈਗੇ, ਸਾਰੇ ਫਰਜ਼ੀ ਲੋਕ ਹੈਗੇ ਆ। ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ, ਉੱਥੇ ਵੀ ਹਫ਼ਤਾ ਹਫ਼ਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ। ਇਹਦੇ ਸਬੰਧ ਦੇ ਵਿੱਚ ਹੀ ਹਫ਼ਤੇ ਬਾਅਦ ਜਿਹੜੀ ਪ੍ਰਿਯੰਕਾ ਲੜਕੀ ਆ, ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ, ਲੈ ਕੇ ਤੁਰ ਜਾਂਦਾ ਸੀਗਾ। ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਫਤੀਸ਼ ਸੀ ਅੱਗੇ ਵਧਾਈ ਸੀਗੀ। ਜਦੋਂ ਕਿ ਸਾਨੂੰ ਪਤਾ ਲੱਗਾ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ, ਜਿਹੜੀ ਇੱਕ ਲੜਕੀ ਆ, ਉਹਦੇ ਘਰ ਵਾਲਾ ਰਾਧੇ ਜਿਹੜਾ ਭਰਾ ਬਣਦਾ ਸੀਗਾ, ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਿਭਾਉਂਦੀ ਸੀਗੀ, ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ, ਅਜੇ ਰੇਡਾਂ ਕਰ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ, ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਵਿਆਹ ਸੰਬੰਧੀ ਕੀ ਕੁਝ ਕੀਤਾ। ਵੀ ਜਿੱਥੇ ਵੀ ਜਾਂਦੇ ਸੀਗੇ ਵਿਚੋਲੇ ਸਾਰੇ ਰਲ ਮਿਲ ਕੇ 2 ਲੱਖ ਰੁਪਏ ਲੈ ਲੈਂਦੇ ਸੀ। ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ, ਫਿਰ ਇਹ ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਰਜ ਕਰਵਾਵਾਂਗੇ, ਤਾਂ ਫਿਰ ਇਹ ਗੱਲਬਾਤ ਕਰਦੇ ਸੀਗੇ। ਉੱਧਰਲਾ ਪਤਾ ਕਰਦੇ ਆ ਜੀ ਵੀ ਕੀ ਕੀ ਲੈ ਕੇ ਭੱਜੇ ਨੇ। ਵੈਸੇ ਇੱਧਰੋਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ, ਇੱਧਰੋਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ। ਰਮਨਜੋਤ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ, ਜਿਹੜਾ ਲਿਖਾ ਪੜ੍ਹੀ ਕਰਦੇ ਸੀ, ਐਫੀਡੇਵਿਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ। ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੇ, ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਰੈਸਟ ਪਾਈ ਜਾਊਗੀ। ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ, ਜੇ ਆਧਾਰ ਕਾਰਡ ਜਾਲੀ ਹੋਇਆ ਤੇ ਜ਼ਰੂਰ ਨਾਮਜ਼ਦ ਕਰਾਂਗੇ। ਤੇ ਹੋ ਗਈ ਜੀ ਇਹ ਤੀਸਰਾ ਵਿਆਹ ਸੀਗਾ ਜੀ, ਚੌਥਾ 15 ਤਰੀਕ ਨੂੰ ਫੇਰ ਤੋਰਨਾ ਸੀ।